ਹਾਂਜੀ।
ਅਸੀਂ ਇਸ ਵੇਲੇ ਡੇਹਰ ਗਵਾਰ ਪਹੁੰਚੇ ਹਾਂ। ਆਹ ਤੁਸੀਂ ਪਿੱਛੇ ਦੇਖ ਰਹੇ ਹੋ, ਰਸੀਕੇ ਟਰੈਕਟਰ ਜਿਹੜੇ ਆ ਦੋ, ਉਹਨਾਂ ਨੂੰ ਕੱਢਣ ਵਾਸਤੇ ਹੋਰ ਟਰੈਕਟਰ ਗਏ, ਉਹ ਵੀ ਸਾਰੇ ਫਸ ਗਏ। ਇਹ ਪੰਜ ਚਾਰ ਪਿੰਡਾਂ ਦਾ ਕੋਈ ਲਿੰਕ ਨਹੀਂ ਰਹਿ ਗਿਆ। ਰਹੀਮਾਬਾਦ ਨਗਰ ਦੀ ਤਬਾਹੀ ਜਿਹੜੀ ਆ ਦੇਖ ਕੇ ਬੜਾ ਮਨ ਨੂੰ ਦੁੱਖ ਹੋਣ ਡਿਆ ਵੀ ਲੋਕਾਂ ਨੇ ਮਿਹਨਤ ਕੀਤੀ ਹੁੰਦੀ ਆ, ਲੋਕਾਂ ਨੂੰ ਆਸ ਹੁੰਦੀ ਆ ਵੀ 6 ਮਹੀਨੇ ਬਾਅਦ ਸਾਡੀ ਫਸਲ ਪੱਕੂਗੀ, ਅਸੀਂ ਘਰ ਦੇ ਕੋਈ ਆਪਣੇ ਸਾਂਝੇ ਕੰਮ ਵੀ ਕਰਾਂਗੇ, ਕੋਈ ਧੀ ਪੁੱਤਰ ਦੇ ਪੜ੍ਹਾਈ ਚ ਲਾਵਾਂਗੇ, ਕੋਈ ਕਿਸੇ ਵਿਆਹ ਸ਼ਾਦੀ ਚ ਲਾਵਾਂਗੇ, ਕੋਈ ਕੋਠਾ ਮਠਾਲਾ ਬਣਾਵਾਂਗੇ, ਕੋਈ ਡੰਗਰ ਨਵੀਂ ਮੱਝ ਖਰੀਦਾਂਗੇ। ਮੈਨੂੰ ਜਾਪਦਾ ਵੀ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ, ਮਾਲ ਡੰਗਰ ਦਾ ਬੜਾ ਨੁਕਸਾਨ ਹੋ ਗਿਆ, ਫਸਲਾਂ ਤਬਾਹ ਹੋ ਗਈਆਂ ਨੇ। ਡੰਗਰਾਂ ਨੂੰ ਪੱਠੇ ਪਾਉਣ ਲਈ ਨਹੀਂ, ਲੋਕਾਂ ਨੇ ਡੰਗਰ ਆਪਣੇ ਰਿਸ਼ਤੇਦਾਰਾਂ ਦੇ ਪਿੱਛੇ ਭੇਜਤੇ ਆ। ਡੰਗਰ ਕਿੰਨੇ ਕੁ ਦਿਨ ਰਿਸ਼ਤੇਦਾਰ ਸਾਂਭਦੇ ਹੁੰਦੇ ਆ। ਬਹੁਤ ਵੱਡੀ ਤਬਾਹੀ ਆ। ਸਰਕਾਰਾਂ ਨੂੰ ਚੇਤਾ ਉਦੋਂ ਆਉਂਦਾ ਵਾ, ਸਾਰਿਆਂ ਨੂੰ ਪਤਾ ਹੁੰਦਾ ਵੀ ਸਾਉਣ ਭਾਦੋਂ ਚ ਬਾਰਿਸ਼ਾਂ ਹੁੰਦੀਆਂ, ਉਦੋਂ ਤੋਂ 2-3 ਮਹੀਨੇ ਪਹਿਲਾਂ ਜਿਹੜੀਆਂ ਆਹ ਡਰੇਨਾਂ ਡਰੂਨਾਂ ਸਾਰੀਆਂ ਸਾਫ਼ ਕਰਾਉਣੀਆਂ ਚਾਹੀਦੀਆਂ। ਆਹ ਕਿਰਨ ਤਾਂ ਕਦੀ ਕਿਸੇ ਨੇ ਸਾਫ਼ ਕਰਾਈ ਨਹੀਂ, ਜਿਹੜੀ ਡੇਹਰੀ ਵਾਲ ਕਿਰਨ। ਇਹ ਦਰਿਆ ਰਾਵੀ ਦਾ ਪਾਣੀ ਨਹੀਂਗਾ, ਇਹ ਕਿਰਨ ਦਾ ਪਾਣੀ ਆ। ਉਹ ਪਾਣੀ ਆ ਜਿਹੜਾ ਮਾਧੋਪੁਰ ਡੈਮ ਦੇ ਜਿਹੜੇ ਤਿੰਨ ਦਰ ਟੁੱਟੇ, ਉਹ ਪਾਣੀ ਆਇਆ। ਰਾਤੀ ਅਸੀਂ ਇਹਨਾਂ ਪਿੰਡਾਂ 'ਚ ਆਏ ਆ ਤੇ ਇੱਥੇ ਕੋਈ ਪਾਣੀ ਹੈ ਨਹੀਂ ਸੀਗਾ। ਤੇ ਅੱਜ ਰਾਤ ਜਿਹੜਾ ਸਾਰੇ ਪਿੰਡ ਭਰ ਗਏ ਆ। ਬਹੁਤ ਅਫਸੋਸ ਆ ਕਿ ਆਪਣੇ ਲੋਕਾਂ ਨੂੰ, ਵੇਖੋ, ਅਸੀਂ ਬਾਰਡਰ ਤੇ ਬੈਠੇ ਆ, ਪਾਕਿਸਤਾਨ ਤੋਂ ਵੀ ਬਚਾਉਂਦੇ ਆ, ਹੜ੍ਹਾਂ ਦੀ ਮਾਰ ਵੀ ਝੱਲਦੇ ਆ ਤੇ ਸਾਡੀ ਸਾਰ ਕੋਈ ਲੈਂਦਾ ਹੀ ਨਹੀਂ। ਬਹੁਤ ਦੁੱਖ ਹੁੰਦਾ, ਬਹੁਤ ਦੁੱਖ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਅਠਵਾਲ ਤੋਂ ਸਵੇਰੇ 7 ਵਜੇ ਜਦੋਂ ਇਹਨਾਂ ਖੇਤਾਂ ਦੇ ਵਿੱਚ, ਪਿੱਛੇ ਉਹ ਜੋ ਮਕਾਨ ਦਿਖਣ ਡਿਆ, ਉੱਥੇ ਮੇਰੇ ਖੇਤ ਹੈ ਜੀ। ਮੈਂ ਉੱਥੇ ਆਇਆ, ਉੱਥੇ 7 ਵਜੇ ਤੱਕ 1-1 ਫੁੱਟ ਪਾਣੀ ਸੀਗਾ। ਉਹਦੇ ਤੋਂ ਬਾਅਦ ਸਾਡੇ ਦੇਖਦੇ ਦੇਖਦੇ ਅੱਜ ਸਵੇਰ 7 ਵਜੇ ਤੋਂ ਲੈ ਕੇ ਭੁੱਲਰ ਪਿੰਡ, ਅਠਵਾਲ ਪਿੰਡ, ਡੇਹੜ ਪਿੰਡ, ਗੁਆਰੇ ਪਿੰਡ, ਫੱਤੂਪੁਰ ਪਿੰਡ, ਇਹ ਪੰਜ ਪਿੰਡਾਂ ਦੇ ਵਿੱਚ ਪਾਣੀ ਵੜਿਆ। ਬਹੁਤ ਬੁਰੀ ਹਾਲਤ ਹੈ। ਦੁੱਖ ਦੀ ਖਬਰ ਇਹ ਆ ਕਿ ਜਿਨ੍ਹਾਂ ਨੂੰ ਅਸੀਂ ਜ਼ਿੰਮੇਵਾਰੀਆਂ ਦਿੱਤੀਆਂ ਹਲਕੇ ਦੀਆਂ, ਪ੍ਰਸ਼ਾਸਨ, ਡੀਸੀ ਸਾਹਿਬ ਨਾਲ ਮੇਰੀ 11 ਵਜੇ ਗੱਲ ਹੋਣ ਡਈ। ਡੀਸੀ ਸਾਹਿਬ ਕਹਿੰਦੇ ਮੈਂ ਪ੍ਰਸ਼ਾਸਨ ਨੂੰ ਭੇਜਦਾ ਤੁਹਾਡੇ ਪਿੰਡ 'ਚ ਆ ਕੇ ਕੋਈ ਹੱਲ ਕੀਤਾ ਜਾਵੇ। ਇਨਕਲੂਡਿੰਗ ਸਾਡੇ ਇੱਕ ਪੁਲਿਸ ਵਾਲੇ ਐਸਐਚਓ ਸਾਹਿਬ ਨੇ ਵੀ ਆ ਕੇ ਨਹੀਂ ਵੇਖਿਆ ਕਿ ਪਿੰਡ ਦੀ ਕੀ ਹਾਲਤ ਹੈ। ਔਰ ਆਹ ਜਿਹੜਾ ਪਾਣੀ ਦਾ ਪੱਧਰ ਹੈ, ਇਹ ਲਾਸਟ ਪਾਣੀ ਹੈ, ਕਿਉਂਕਿ ਇੱਥੇ ਰੋਡ ਅੱਗੇ 4 ਜਾਂ 5 ਫੁੱਟ ਰੋਡ ਹੈ, ਜਿਹਨੇ ਟੱਕਰ ਡਾਹਤੀ ਆ ਤੇ ਪਾਣੀ ਇਹਨਾਂ ਪਿੰਡਾਂ ਨੂੰ ਲੱਗ ਗਿਆ। ਪਰ ਇਹ ਜੋ ਨਖਾਸੂ ਤੁਸੀਂ ਦੇਖ ਰਹੇ ਹੋ, ਇਹ ਮੈਂ ਤੁਹਾਡੇ ਜ਼ਰੀਏ ਦੱਸਦਾ ਕਿ ਇਹ ਹੁਣ ਪਿੱਛੇ ਨਿੱਜਰਪੁਰੇ ਜਾਂ ਅਰਲੀ ਭੰਨ ਤੋਂ ਟੁੱਟੇਗਾ, ਜਿਹੜਾ ਇੱਧਰ ਢੇਸੀਆਂ ਵਗੈਰਾ ਦਾ ਨੁਕਸਾਨ ਕਰੇਗਾ। ਇਸ ਕਰਕੇ ਅਸੀਂ ਪ੍ਰਸ਼ਾਸਨ ਦੇ ਅੱਗੇ ਅਜੇ ਵੀ ਬੇਨਤੀ ਕਰਦੇ ਹਾਂ ਕਿ ਜਿਹੜੀ ਡੇਰਾ ਬਾਬਾ ਨਾਨਕ ਦੀ ਸੜਕ ਇਤਨੀ ਉੱਚੀ ਬੱਧੀ ਹੋਈ ਆ, ਅਗਰ ਉਹਨੂੰ ਤੋੜ ਕੇ ਇਸ ਪਾਣੀ ਨੂੰ ਇਹਨਾਂ ਪਿੰਡਾਂ ਨੂੰ ਤੇ ਅੱਗੇ ਜੋ ਬਰਬਾਦੀ ਹੋ ਰਹੀ ਉਹਨੂੰ ਬਚਾਇਆ ਜਾ ਸਕਦਾ।
ਪਰ ਦੁੱਖ ਦੀ ਖਬਰ ਹੈ, ਕੋਈ ਪ੍ਰਸ਼ਾਸਨ ਨਹੀਂ ਆਇਆ। ਅਸੀਂ ਧੰਨਵਾਦ ਕਰਦੇ ਹਾਂ ਜਥੇਦਾਰ ਛੋਟੇਪੁਰ ਸਾਹਿਬ ਦਾ ਕਿ ਜਿਹੜੇ ਸਾਡੇ ਕੋਲ ਆਏ ਨੇ, ਜਿੰਨੇ ਕੁ ਉਹ ਸਾਡੀ ਹਮਦਰਦੀ ਜਤਾ ਸਕਦੇ ਨੇ, ਜਿੰਨਾ ਪਿਆਰ ਕਰ ਸਕਦੇ ਨੇ। ਇਸ ਵੇਲੇ ਸਭ ਤੋਂ ਜ਼ਿਆਦਾ ਲੋਕਾਂ ਨੂੰ ਹੌਸਲੇ ਦੀ ਜ਼ਰੂਰਤ ਹੈ, ਉਹਨਾਂ ਨੇ ਹੌਸਲਾ ਦਿੱਤਾ, ਪਰ ਜਿਨ੍ਹਾਂ ਕੋਲ ਹਲਕੇ ਦੀ ਕਮਾਂਡ ਹੈ ਜਾਂ ਸਾਡਾ ਪ੍ਰਸ਼ਾਸਨ ਹੈ, ਉਹ ਬਿਲਕੁਲ ਇੱਥੇ ਨਹੀਂ ਵੜਿਆ ਜੀ। ਬਹੁਤ ਦੁੱਖ ਦੀ ਗੱਲ ਹੈ, ਜਦੋਂ ਮੌਕਾ ਹੁੰਦਾ ਉਦੋਂ ਸਾਡੀਆਂ ਇਹ ਲੱਤਾਂ ਵੱਢ ਵੱਢ ਖਾ ਜਾਂਦੇ। ਇਹ ਵੇਖੋ, ਵਲਿਆਂ ਤੋਂ ਤਾਰਾਂ ਡਿੱਗਣੀਆਂ ਸ਼ੁਰੂ ਹੋ ਗਈਆਂ ਨੇ, ਵਲੇ ਵੀ ਡਿੱਗਣ ਡੈ ਪਿਆ। ਵੇਖੋ ਤੁਹਾਡੇ ਸਾਹਮਣੇ, ਇੱਧਰ ਜੋ ਸਬਮਰਸੀਬਲ ਮੋਟਰਾਂ ਸੀਗੀਆਂ, ਉਹ ਵੀ ਬਰਬਾਦ ਹੋ ਗਈਆਂ ਨੇ। ਆਹ ਪਿੰਡ ਸਾਹਮਣੇ ਭੁੱਲਰ ਹੈ, ਜਿਹੜਾ ਫਸਲਾਂ ਦਾ ਗੰਨੇ ਦਾ ਕਰਕੇ ਪਾਣੀ ਨਹੀਂ ਨਜ਼ਰ ਆ ਰਿਹਾ, ਪਰ ਪਿੰਡ ਦੇ ਵਿੱਚ ਪਾਣੀ ਵੜਿਆ। ਸਵੇਰੇ 10 ਵਜੇ ਤੋਂ ਲੈ ਕੇ ਅਸੀਂ ਪਿੰਡ ਦੇ ਭੜੋਲੇ ਲੋਕਾਂ ਦੇ ਖਾਲੀ ਕਰਵਾਏ ਨਾਲ ਲੱਗ ਕੇ, ਤਾਂ ਕਿ